ਸਰਜੀਤ ਹਾਕੀ ਸਟੇਡੀਅਮ ਜਲੰਧਰ ਵਿਖੇ ਰਾਉਂਡ ਗਲਾਸ ਵੱਲੋਂ ਬਾਰਾਂ ਅਕੈਡਮੀਆਂ ਦੇ ਪੰਜ ਰੋਜ਼ਾ ਹਾਕੀ ਟੂਰਨਾਮੈਂਟ ਕਰਵਾਏ ਗਏ, ਜਿਸ ਵਿੱਚ ਏਕ ਨੂਰ ਹਾਕੀ ਅਕੈਡਮੀ ਪਿੰਡ ਤੇਹਿੰਗ ਦੀ ਟੀਮ ਨੇ ਪਹਿਲਾ ਸਥਾਨ ਹਾਸਲ ਕਰਕੇ ਇੱਕ ਲੱਖ ਰੁਪਏ ਦੀ ਨਗਦ ਰਾਸ਼ੀ ਅਤੇ ਟਰਾਫੀ ਹਾਸਲ ਕੀਤੀ। ਇਸ ਤੋਂ ਇਲਾਵਾ ਟੀਮ ਦੇ ਕਪਤਾਨ ਅਰਸ਼ਦੀਪ ਸਿੰਘ ਨੂੰ ਬੈਸਟ ਪਲੇਅਰ ਅਤੇ ਕੋਚ ਸਰਜੀਤ ਸਿੰਘ ਨੂੰ ਕੱਢਿਆ ਗਿਆ, ਜਿਨ੍ਹਾਂ ਦੋਨਾਂ ਨੂੰ ਗਿਆਰਾਂ ਹਜ਼ਾਰ ਰੁਪਏ ਨਗਦ ਰਾਸ਼ੀ ਅਤੇ ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ। ਇਨ੍ਹਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਲਈ ਪਿੰਡ ਤੇਹਿੰਗ ਦੇ ਜੰਮਪਲ ਪ੍ਰਵਾਸੀ ਭਾਰਤੀ ਹਰਨੇਕ ਸਿੰਘ ਨੇਕੀ ਇੰਗਲੈਂਡ ਨੇ ਸਥਾਨਕ ਜੈਨ ਰਾਇਲ ਹੋਟਲ ਵਿਖੇ ਰਾਤਰੀ ਭੋਜ ਦਾ ਪ੍ਰਬੰਧ ਕੀਤਾ। ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨ ਲਈ ਓਲੰਪੀਅਨ ਸੰਜੀਵ ਕੁਮਾਰ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਅਤੇ ਬੱਚਿਆਂ ਨੂੰ ਖੇਡਾਂ ਦੇ ਮਾਧਿਅਮ ਰਾਹੀਂ ਬਿਹਤਰ ਭਵਿੱਖ ਬਣਾਉਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ ਧਰਮਪਾਲ, ਭੁਪਿੰਦਰ ਸਿੰਘ, ਕੁਲਜੀਤ ਸਿੰਘ ਧਾਰੀਵਾਲ, ਹਰਨੇਕ ਸਿੰਘ ਨੇਕੀ ਇੰਗਲੈਂਡ, ਤੀਰਥ ਸਿੰਘ ਜੋਹਲ, ਪਵਿੱਤਰ ਸਿੰਘ ਜੋਹਲ, ਸੁਖਰਾਜ ਸਿੰਘ, ਸ਼ੈਲਿੰਦਰ ਸਿੰਘ, ਲਸ਼ਕਰੀ ਰਾਮ hockey coach, Gurjeet Singh hockey coach, Ranjit Singh Jeeta, Satwinder Singh Sattu, Buddh Prakash Garha, Chaman Lal ਲਗਾ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਆ ਕਿ ਰਾਉਂਡ ਗਲਾਸ ਏਕਨੂਰ ਹਾਕੀ ਅਕੈਡਮੀ ਜਿਹੜੀ ਆ, ਉਹ ਬਾਰਾਂ ਜਿਹੜੀਆਂ ਰਾਉਂਡ ਗਲਾਸ ਕੰਪਨੀ ਆ ਜਿਹੜੀ ਅ, ਅਮਰੀਕਾ ਤੋਂ ਸਨੀ ਸਿੰਘ ਜੀ ਚਲਾ ਰਹੇ ਆ, ਪੰਜਾਬ ਦੀਆਂ ਲਗਭਗ ਬਾਰਾਂ ਅਕੈਡਮੀਆਂ ਦੇ ਅੰਡਰ ਸੋਲਾਂ ਹਾਕੀ ਟੂਰਨਾਮੈਂਟ ਬॉयਜ਼ ਦਾ ਕਰਵਾਇਆ ਗਿਆ, ਜਿਸ ਵਿੱਚ ਬਾਰਾਂ ਅਕੈਡਮੀਆਂ ਪੰਜਾਬ ਦੀਆਂ ਨੇ ਹਿੱਸਾ ਲਿਆ ਤੇ ਇਹ ਬਾਰਾਂ ਅਕੈਡਮੀਆਂ ਦੇ ਵਿੱਚੋਂ ਤੇ ਏਕਨੂਰ ਹਾਕੀ ਅਕੈਡਮੀ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਤੇ ਇੱਕ ਲੱਖ ਰੁਪਈਆ ਜਿਹੜਾ ਉਹ ਨਗਦ ਇਨਾਮ ਤੇ ਟਰਾਫੀ ਪ੍ਰਾਪਤ ਕੀਤੀ ਆ। ਇਸ ਖੁਸ਼ੀ ਦੇ ਵਿੱਚ ਅੱਜ ਸਾਡੇ ਏਕ ਨੂਰ ਹਾਕੀ ਅਕੈਡਮੀ ਦੇ ਜੋ ਐਨ ਆਰ I ਵੀਰ ਆ, ਉਹਨਾਂ ਵੱਲੋਂ ਸਰਦਾਰ ਹਰਨੇਕ ਸਿੰਘ ਜੀ ਨਿੱਕਾ ਵੱਲੋਂ ਰਾਤਰੀ ਭੋਜ ਬੱਚਿਆਂ ਨੂੰ, ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ ਅ, ਕਰਵਾਇਆ ਗਿਆ, ਜਿਨ੍ਹਾਂ ਦੇ ਵਿੱਚ ਸਾਰੇ ਅਕੈਡਮੀ ਦੇ ਬੱਚੇ ਜੋ ਖਿਡਾਰੀ ਖੇਡਦੇ ਆ ਤੇ ਨਾਲ ਹੀ ਉਹਨਾਂ ਦੇ ਪੇਰੈਂਟਸ ਜਿਹੜੇ ਆ, ਉਹ ਭਾਗ ਉਹ ਇਸ ਰਾਤਰੀ ਭੋਜ ਦੇ ਵਿੱਚ ਹਿੱਸਾ ਲੈ ਰਹੇ ਨੇ। ਇਹਦੇ ਨਾਲ ਹੀ ਸਾਡੇ ਦਰਮਿਆਨ ਓਲੰਪੀਅਨ ਸੰਜੀਵ ਕੁਮਾਰ, ਉਹਨਾਂ ਦੇ ਨਾਲ ਧਰਮਪਾਲ ਜੀ ਜੋ ਕਿ ਇੰਟਰਨੈਸ਼ਨਲ ਪਲੇਅਰ ਨੇ, ਨਾਲ ਹੀ ਕੁਲਜੀਤ ਸਿੰਘ ਜੀ ਜਿਹੜੇ ਕਿ ਹਾਕੀ ਦੇ ਤਕੜੇ ਪਲੇਅਰ ਸਨ, ਤੇ ਨਾਲ ਹੀ ਭੁਪਿੰਦਰ ਸਿੰਘ ਇੱਕ ਇੰਟਰਨੈਸ਼ਨਲ ਅੰਪਾਇਰ ਹਾਕੀ ਦੇ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ। ਸੋ ਅਸੀਂ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਇਹ ਬੱਚੇ ਇਸੇ ਤਰ੍ਹਾਂ ਇਨਾਮ ਜਿੱਤਦੇ ਰਹਿਣ। ਅੱਜ ਸਰਦਾਰ ਬੂਟਾ ਸਿੰਘ ਜਿਹੜੇ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਇਸ ਅਕੈਡਮੀ ਨੂੰ ਚਲਾਉਣ ਦੇ ਲਈ ਉਹਨਾਂ ਨੇ ਨੀਂਹ ਰੱਖੀ ਸੀ, ਉਸ ਫੁਲਵਾੜੀ ਦੀ ਨੀਂਹ ਜਿਹੜੀ ਇਹਨਾਂ ਨੇ ਰੱਖੀ ਆ, ਉਹ ਫੁਲਵਾੜੀ ਅੱਜ ਵੱਧਦੀ ਫੁੱਲਦੀ ਨਜ਼ਰ ਆ ਰਹੀ ਆ। ਤੇ ਹੋਰ ਦੋ ਚਾਰ ਸਾਲਾਂ ਨੂੰ ਜਿੱਦਾਂ ਸਰਦਾਰ ਬੂਟਾ ਸਿੰਘ ਜੀ ਜੌਹਲ ਇੱਕ ਇੰਟਰਨੈਸ਼ਨਲ ਪਲੇਅਰ ਸਨ ਹਾਕੀ ਦੇ, ਤੇ ਇਹਨਾਂ ਬੱਚਿਆਂ ਦੇ ਵਿੱਚੋਂ ਵੀ ਕਈ ਬੱਚੇ ਇੰਟਰਨੈਸ਼ਨਲ ਪਲੇਅਰ ਬਣਨਗੇ। ਸਾਡੀ ਇਹੀ ਅਰਦਾਸ ਹੈ ਕਿ ਸਾਡੇ ਐਨ ਆਰ I ਭਰਾਵਾਂ ਨੂੰ ਜਿਹੜੇ ਕਿ ਇਹ ਹਾਕੀ ਦੀ ਅਕੈਡਮੀ ਨੂੰ ਚਲਾਉਂਦੇ ਪਏ ਆ, ਉਹਨਾਂ ਨੂੰ ਤੰਦਰੁਸਤੀਆਂ ਰੱਖਣ, ਉਹਨਾਂ ਨੂੰ ਵਾਹਿਗੁਰੂ ਤਰੱਕੀਆਂ ਬਖਸ਼ਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਪਰਮਾਤਮਾ ਦੇਵੇ ਤੇ ਇਸੇ ਤਰ੍ਹਾਂ ਹੀ ਉਹ ਅਕੈਡਮੀ ਦਾ ਸਾਥ ਜਿਹੜਾ ਦਿੰਦੇ ਰਹਿਣ। ਸਾਡੇ ਐਨ ਆਰ I ਵੀਰ ਜਿਹੜੇ ਆ, ਜਦੋਂ ਸਾਨੂੰ ਕੋਈ ਬੱਚਿਆਂ ਨੂੰ ਕੋਈ ਲੋੜ ਹੁੰਦੀ ਆ ਤਾਂ ਉਹ ਸਾਨੂੰ ਉਸੇ ਟਾਈਮ ਪ੍ਰੋਵਾਈਡ ਕਰਦੇ ਆ। ਜਿਵੇਂ ਸ਼ਾਮ ਨੂੰ ਅਸੀਂ ਬੱਚਿਆਂ ਨੂੰ ਦੁੱਧ ਤੇ ਚਨੇ ਦੇ ਰਹੇ ਹਾਂ, ਹੁਣ ਇੱਕ ਹੋਰ ਉਪਰਾਲਾ ਕਰਨ ਜਾ ਰਹੇ ਆ ਐਨ ਆਰ I ਭਰਾ ਸਾਡੇ ਕਿ ਬੱਚਿਆਂ ਨੂੰ ਅ, ਉੱਥੇ ਰਾਤ ਦੀ ਜਿਹੜਾ ਡਿਨਰ ਆ ਉਹ ਅਕੈਡਮੀ ਦੇ ਵੱਲੋਂ ਹੀ ਖਿਲਾਇਆ ਜਾਵੇ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇਹਨਾਂ ਬੱਚਿਆਂ ਦਾ ਖਿਆਲ ਰੱਖਦੇ ਆ। ਜੇ ਕਿਸੇ ਨੂੰ ਬੂਟਾਂ ਦੀ ਲੋੜ ਆ, ਉਹ ਬੂਟ ਦਿੰਦੇ ਆ, ਜੇ ਕਿਸੇ ਨੂੰ ਟਰੈਕ ਸੂਟ ਦੀ ਲੋੜ ਆ, ਉਹ ਟਰੈਕ ਸੂਟ ਦਿੱਤਾ ਜਾਂਦਾ। ਇਸੇ ਤਰ੍ਹਾਂ ਹੀ ਪਿਛਲੇ ਵਾਰ ਸਾਡੇ ਬੱਚੇ ਜਿਹੜੇ ਸੀ ਉਹ ਟੈਂਪੂਆਂ ਦੇ ਵਿੱਚ ਲੱਦ ਲੱਦ ਕੇ ਜਾਂਦੇ ਸੀ ਤੇ ਸਾਡੇ ਐਨ ਆਰ I ਭਰਾ ਜਿਹੜੇ ਬੈਠੇ ਆ ਬਾਹਰ, ਉਹਨਾਂ ਦੇ ਉਪਰਾਲੇ ਦੇ ਨਾਲ ਦਸ ਲੱਖ ਦੀ ਸਾਨੂੰ ਬੱਸ ਲੈ ਕੇ ਦਿੱਤੀ, ਜਿਹੜਾ ਕਿ ਅਸੀਂ ਹੁਣ ਉਸ ਬੱਸ ਦੇ ਵਿੱਚ ਸਾਰੇ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ ਤੇ ਬੱਚਿਆਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਇਹ ਉਪਰਾਲੇ ਉਹਨਾਂ ਨੇ ਕੀਤੇ ਆ। ਸੋ ਅਸੀਂ ਇਹਨਾਂ ਐਨ ਆਰ I ਭਰਾਵਾਂ ਦਾ, ਸਾਰੇ ਜਿਹੜੇ ਬਾਹਰ ਬੈਠੇ ਆ, ਸਰਦਾਰ ਬੂਟਾ ਸਿੰਘ ਦੀ ਜੌਹਲ ਦੀ ਟੀਮ, ਜਿਵੇਂ ਬਲਵਿੰਦਰ ਸਿੰਘ ਜੀ, ਸਰਦਾਰ ਤਜਿੰਦਰ ਸਿੰਘ ਜੀ, ਟੋਨੀ ਰਾਜੂ ਭਾਜੀ ਤੇ ਸਤਨਾਮ ਸਿੰਘ ਜੀ ਹੈਪੀ, ਕੁਲਵੰਤ ਸਿੰਘ ਕਾਂਤੀ, ਇਹ ਸਾਰੇ ਜਿਹੜੇ ਬਾਹਰ ਐਨ ਆਰ I ਭਰਾ, ਉਹਨਾਂ ਦੀ ਬਦੌਲਤ ਜਿਹੜਾ ਇਹ ਅੱਜ ਫੁਲਵਾੜੀ ਜਿਹੜੀ ਆ ਵੱਧ ਫੁੱਲ ਰਹੀ ਆ ਤੇ ਅੱਗੇ ਵੀ ਇਸੇ ਤਰ੍ਹਾਂ ਉਹ ਵੀ ਇੰਟਰਨੈਸ਼ਨਲ ਪਲੇਅਰ ਬਣਨ ਦੇ ਲਾਗੇ ਪਹੁੰਚ ਚੁੱਕੇ ਨੇ ਸਾਰੇ ਅਕੈਡਮੀ ਦੇ ਬੱਚੇ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਸਾਡੇ ਅਕੈਡਮੀ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।